ਜੀਵਨ ਵਿੱਚ ਅਮਲ ਵਿੱਚ ਵੀ ਲਿਆਂਦੇ ਜਾਣ। ਤੇ ਅਸੀਂ ਸਾਰਿਆਂ ਨੂੰ ਮਹਾਰਾਜ ਬੇਨਤੀ ਕਰਦੇ ਨੇ, ਹਰ ਵਕਤ ਹੀ ਕਹਿੰਦੇ ਨੇ, ਮਹਾਰਾਜ ਦਾ ਹੁਕਮ ਹੈ, ਪ੍ਰਾਨੀ ਆਇਓ ਲਾਹਾ ਲੈਣ, ਲੱਗਾ ਕਿਤ ਕੁਹਪੜੇ ਸਭ ਮੁੱਕਦੀ ਚੱਲੀ ਰੈਣ। ਤੇ ਮਹਾਰਾਜ ਤਾਂ ਕਹਿੰਦੇ ਨੇ ਨਾ, ਸਮਝਾਉਂਦੇ ਨੇ, ਸਾਨੂੰ ਸਮਝ ਨਹੀਂ ਪੈਂਦੀ ਬਸ। ਜਿਵੇਂ ਰੁੱਤ ਆਉਂਦੀ ਹੈ ਕਣਕ ਬੀਜਣ ਦੀ, ਚੌਲ ਬੀਜਣ ਦੀ, ਉਸੇ ਉਸੇ ਤਰ੍ਹਾਂ ਮਹਾਰਾਜ ਨੇ ਕਿਹਾ, ਬੱਤ ਲੱਗੀ ਸੱਚੈ ਨਾਮ ਕੀ। ਆ ਮਨੁੱਖਾ ਸਰੀਰ ਮਿਲਿਆ, ਇਹ ਭਜਨ ਬੰਦਗੀ ਕਰਨ ਵਾਸਤੇ ਮਿਲਿਆ। ਤੇ ਮਹਾਰਾਜ ਨੇ ਆਏਂ ਤਾਂ ਕਿਹਾ ਨਹੀਂ ਵੀ ਆਇਓ ਪੈਸੇ ਇਕੱਠੇ ਕਰਨ, ਮਾਇਆ ਇਕੱਠੀ ਕਰਨ, ਧਨ ਦੌਲਤ ਇਕੱਠੀ ਕਰਨ, ਇਹ ਨਹੀਂ ਕਹਿ ਦਿੱਤਾ ਮਹਾਰਾਜ ਨੇ। ਮਹਾਰਾਜ ਨੇ ਕਿਹਾ, ਪ੍ਰਾਨੀ ਆਇਓ ਲਾਹਾ ਲੈਣ, ਲੱਗਾ ਕਿਤ ਕੁਹਪੜੇ ਸਭ ਮੁੱਕਦੀ ਚੱਲੀ ਰੈਣ। ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ। ਇਹ ਮਨੁੱਖਾ ਸਰੀਰ ਲੰਘਦਾ ਜਾਂਦਾ ਹੈ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ ਵੀ ਇਹ ਜਿਹੜਾ ਮਾੜਾ ਮੋਟਾ ਬਚੇ ਹੋਏ ਆ, ਇਹਨਾਂ ਮਹਾਂਪੁਰਖਾਂ ਦੀ ਸਦਕਾ ਹੈ। ਇਹਨਾਂ ਮਹਾਂਪੁਰਖਾਂ ਦੇ ਕਮਾਈਆਂ ਕੀਤੀਆਂ, ਜਿੱਦਾਂ ਦੇ ਹਾਲਾਤ ਇੱਥੇ ਹੋ ਗਏ ਨੇ, ਜਿੱਦਾਂ ਦੇ ਆਉਣ ਵਾਲਾ ਸਮਾਂ ਸਾਨੂੰ ਦਿਖਦਾ ਹੈ, ਤੇ ਬਚਣਾ ਕੁਛ ਨਹੀਂ। ਆਖੋ ਸਤਨਾਮ। ਤੇ ਦੇਖਦੇ ਹੀ ਹਾਂ ਅਸੀਂ, ਹਾਲਾਤ ਵੇਖਦੇ ਹਾਂ ਤੇ ਸਮਝਦੇ ਵੀ ਹਾਂ, ਤੇ ਸਮਝਦੇ ਹੋਏ ਵੀ ਨਾ ਸਮਝ ਹੋਏ ਹੋਏ ਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤੇ ਮਹਾਂਪੁਰਖਾਂ ਦੇ ਗੁਰ ਰਹਿਮਤ ਸਿਉਂ ਦਾ ਜਨਮ ਦਿਨ ਹੈ ਅੱਜ, ਤੇ ਕਿੰਨਾ ਸੋਹਣਾ ਉਪਰਾਲਾ ਕੀਤਾ ਹੈ। ਤੇ ਕਾਰਨ ਤੇ ਕਾਰਜ ਤੇ ਕਰਮ ਕਿੱਦਾਂ ਬਣਦਾ? ਕਾਰਨ ਤੋਂ ਕਾਰਨ ਬਣਿਆ ਗੁਰੂ ਗੁਰ ਰਹਿਮਤ ਸਿਉਂ, ਉਹਦਾ ਜਨਮ ਦਿਨ ਹੈ ਅੱਜ, ਉਹ ਕਾਰਨ ਬਣਿਆ ਕਿਉਂਕਿ ਉਹਦਾ ਜਨਮ ਦਿਨ ਆ। ਕਿਉਂ ਇਕੱਤਰ ਹੋਏ ਆ ਜੀ ਇੱਥੇ ਅਸੀਂ, ਕਿਉਂ ਸਤਸੰਗ ਵਿੱਚ ਜੁੜੇ ਆ, ਤੇ ਇਹਦਾ ਫਲ ਕਿੰਨਾ ਮਿਲਣਾ? ਉਹਦੇ ਜਨਮ ਦਿਨ ਤੇ ਅਸੀਂ ਇਕੱਤਰ ਹੋਏ ਆ, ਮਹਾਂਪੁਰਖਾਂ ਨੇ ਕਾਰਜ ਕੀਤਾ ਹੈ। ਇਹ ਅੱਜ ਕਾਰਜ ਹੋ ਰਿਹਾ। ਕਾਰਜ ਵਿੱਚ ਕੀ ਹੋ ਰਿਹਾ ਜੀ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਕੀਤਾ ਹੈ ਤੇ ਗੁਰਬਾਣੀ ਕੀਰਤਨ, ਭਗਤੀ ਕੀਰਤਨ ਨਾਲ ਅਸੀਂ ਜੁੜ ਬੈਠੇ ਹਾਂ ਤੇ ਕਰਮ ਚੰਗਾ ਹੋ ਰਿਹਾ। ਆਖੋ ਸਤਨਾਮ।
ਇਹਦਾ ਫਲ ਉਹ ਬੱਚੇ ਨੂੰ ਤਾਂ ਮਿਲਣਾ ਹੀ ਮਿਲਣਾ। ਜਿਵੇਂ ਲੱਕੜੀ ਨਾਲ ਲੋਹਾ ਤਰ ਜਾਂਦਾ ਹੈ, ਅਸੀਂ ਵੀ ਤਰ ਜਾਣਾ ਹੈ। ਆਖੋ ਸਤਨਾਮ। ਐਸੇ ਕਾਰਜ ਸਾਨੂੰ ਕਰਨੇ ਚਾਹੀਦੇ ਆ। ਹੋਣਾ ਤਾਂ ਇਹ ਚਾਹੀਦਾ ਵੀ ਬੱਚਿਆਂ ਦੇ ਜਦੋਂ ਵੀ ਜਨਮ ਦਿਨ ਆਉਣ, ਅਸੀਂ ਮਹਾਂਪੁਰਖਾਂ ਦੇ ਅਸਥਾਨ ਤੇ ਹੀ ਮਨਾਈਏ। ਦੋ ਫਲ ਹੁੰਦੇ, ਇਹਦੇ ਨਾਲ ਪੁੰਨ ਵੀ ਹੋ ਜਾਂਦਾ ਤੇ ਫਲੀਆਂ ਵੀ ਮਿਲ ਜਾਂਦੀਆਂ। ਆਖੋ ਸਤਨਾਮ। ਕਾਰਜ ਦਾ ਕਾਰਜ ਹੋ ਜਾਂਦਾ ਹੈ ਤੇ ਗੁਰੂ ਦੀ ਸੰਗਤ ਵੀ ਹੋ ਜਾਂਦੀ ਹੈ। ਬਿਰਲੇ ਨੇ ਇਹ ਸੋਚਣ ਵਾਲੇ, ਨਹੀਂ ਤਾਂ ਅਸੀਂ ਵੇਖਦੇ ਹੀ ਹਾਂ ਪੱਬਾਂ ਕਲੱਬਾਂ 'ਚ ਹੀ ਹੁੰਦਾ ਸਾਰਾ ਕੁਝ। ਹਾਲਾਤ ਇਦਾਂ ਦੇ ਬਣ ਗਏ ਨੇ, ਸਾਨੂੰ ਆਪਣੇ ਆਪ ਤੋਂ ਚੱਲਣਾ ਪਊਗਾ, ਪਰ ਦੁਨੀਆ ਦਾ ਦਸਤੂਰ ਉਲਟ ਹੋਇਆ ਹੋਇਆ ਹੈ। ਅਸੀਂ ਕਹਿੰਦੇ ਹਾਂ ਵੀ ਸਾਡੇ ਮੁਤਾਬਕ ਸਾਰੇ ਚੱਲਣ, ਪਰ ਨਹੀਂ, ਸਾਨੂੰ ਆਪਣੇ ਆਪ ਨੂੰ ਸੁਧਾਰ ਲੈਣਾ ਚਾਹੀਦਾ, ਆਪਣੇ ਆਪ ਤੇ ਝਾਤ ਮਾਰ ਲੈਣੀ ਚਾਹੀਦੀ ਹੈ। ਸਾਨੂੰ ਸਾਰਿਆਂ ਨੂੰ ਗੁਰੂ ਦੀ ਮੱਤ ਲੈ ਕੇ ਚੱਲਣਾ ਚਾਹੀਦਾ ਹੈ। ਆਖੋ ਸਤਨਾਮ। ਜੇ ਜੀਵਨ ਸਫਲ ਬਣਾਉਣਾ ਹੈ ਤਾਂ ਸਾਨੂੰ ਗੁਰਾਂ ਦੀ ਸ਼ਰਨ ਵਿੱਚ ਆਉਣਾ ਪੈਣਾ ਹੈ। ਤੇ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਗਿਆ, ਜਿਹੜਾ ਸਤਿਗੁਰਾਂ ਦੀ ਸ਼ਰਨ ਵਿੱਚ ਆ ਗਿਆ, ਫਿਰ ਉਹਨੂੰ ਕਿਸੇ ਚੀਜ਼ ਦੀ ਘਾਟ ਨਹੀਂ ਚਾਹੀਦੀ ਰਹਿੰਦੀ, ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ। ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਅਸੀਂ ਚਾਹੁੰਦੇ ਹਾਂ ਨਾ ਵੀ ਸਾਰੇ ਹੀ ਸਾਨੂੰ ਸੁੱਖ ਆਉਣ, ਸਾਡੀ ਜ਼ਿੰਦਗੀ ਵਿੱਚ, ਸਾਡੀ ਜ਼ਿੰਦਗੀ ਸੁੱਖਾਂ ਨਾਲ ਭਰ ਜਾਵੇ। ਤੇ ਭਰੇਗੀ ਕਿੱਦਾਂ? ਸਾਨੂੰ ਸਤਿਗੁਰਾਂ ਦੀ ਸ਼ਰਨ ਵਿੱਚ ਆਉਣਾ ਪੈਣਾ। ਭਾਵੇਂ